ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਆਹ ਦੋ ਤਿੰਨ ਦਿਨ ਤੇ ਜੀ ਧੁੱਪਾਂ ਨੇ ਨਜ਼ਾਰਾ ਲਿਆਂਦਾ ਪਿਆ ਨਾ। ਜ਼ਿਮੀਂਦਾਰਾਂ ਨੂੰ ਇਹ ਦਿਨਾਂ ਦੇ ਵਿੱਚ ਕੋਈ ਐਡਾ ਖਾਸ ਕੰਮ ਤਾਂ ਹੁੰਦਾ ਨਹੀਂ ਤੇ ਜੀਰੀ ਵਾਸਤੇ ਬਹੁਤ ਫਾਇਦੇਮੰਦ ਆ ਜਿਹੜੀ ਧੁੱਪ ਨਿਕਲੀ ਹੈ ਤੇ ਥੋੜ੍ਹੇ ਥੋੜ੍ਹੇ ਪੱਛੋਂ ਦੀ ਹਵਾ ਚੱਲ ਰਹੀ ਹੈ ਤੇ ਤਕਰੀਬਨ ਤਕਰੀਬਨ ਜੀਰੀਆਂ ਧੁੱਪ ਨੇ ਬਾਹਰ ਕੱਢਤੀਆਂ, ਸਾਰੀਆਂ ਨਿਸਰਨ ਲੱਗ ਗਈਆਂ। ਵਾਹਿਗੁਰੂ ਕਿਰਪਾ ਕਰੇ ਵੀ ਹਵਾ ਹਵਾ ਹਾਲੇ ਝੋਲੇ ਜੇ ਨਾ ਆਉਣ ਤਾਂ ਠੀਕ ਹੈ। ਬਾਕੀ ਅੱਜ ਹੈਗਾ ਜੀ ਸੰਡੇ। ਸੰਡੇ ਅੱਜ ਆਪਣੀ ਫੈਮਿਲੀ ਵਾਸਤੇ ਕੱਢ ਲਿਆ ਟਾਈਮ। ਟਾਈਮ ਤਾਂ ਫੈਮਿਲੀ ਨੇ ਕਢਾਇਆ, ਮੈਂ ਤਾਂ ਕੌਣ ਕੱਢਣ ਵਾਲਾ। ਤੇ ਫੈਮਿਲੀ ਜੀ ਮੇਰੀ ਰੈਡੀ ਹੋਈ ਫਿਰਦੀ ਆ ਵੀ ਅੱਜ ਸੰਡੇ ਸੈਲੀਬ੍ਰੇਸ਼ਨ ਕਰਨਾ। ਮੈਂ ਕਿਹਾ ਚਲੋ ਕੋਈ ਨਹੀਂ, ਸੈਲੀਬ੍ਰੇਸ਼ਨ ਕਰਨ ਨੂੰ ਤਾਂ ਤਿਆਰ ਹੋ ਗਏ, ਪਰ ਸਾਰੇ ਰੈਡੀ ਬੈਠੇ ਅੰਦਰ ਜੀ। ਭਾਂਡਿਆਂ ਦੀ ਦੇਖੋ ਜੀ ਕਿਹੜੇ ਹਿਸਾਬ ਨਾਲ ਚਣਾਈ ਹੋਈ ਵੀ ਹੈ। ਹਾਂ, ਹੁਣ ਤਾਂ ਰਸੋਈ ਤੇ ਭਾਂਡੇ ਸਾਡੇ ਬਾਹਰ ਲੱਗ ਗਏ ਨਿਕਲ ਕੇ ਗਿਰਨ। ਉਧਰ ਨੈਂਸੀ ਭੈਣ ਫੋਨ ਕਰੀ ਜਾਂਦੀ ਆ, ਕਹਿੰਦੀ ਤੁਸੀਂ ਇਹ ਪਿੱਤਲ ਕਦ ਕੱਢਣਾ ਆਪਣੇ ਘਰ 'ਚ? ਤੇ ਜਦੋਂ ਕਹਿੰਦੇ ਤੁਹਾਡੇ ਘਰ ਤੇ ਪਿੱਤਲ ਨਿਕਲ ਗਿਆ, ਉਦੋਂ ਤੁਹਾਡੇ ਘਰ ਤੇ ਬਿਮਾਰੀਆਂ ਵੀ ਗਈਆਂ। ਇਹ ਬਿਮਾਰੀਆਂ ਹੁਣ ਕਦ ਜਾਣੀਆਂ ਕਦ ਨਹੀਂ, ਇਹ ਹੁਣ ਰੱਬ ਜਾਣਦਾ। ਆਪਾਂ ਨੇ ਤਾਂ ਆਪਣੇ ਬਲ ਤੇ ਪੂਰਾ ਜ਼ੋਰ ਲਾਇਆ ਵਾ ਬਿਮਾਰੀ ਨੂੰ, ਜਿਹੜੀ ਮੈਨੂੰ ਬਿਮਾਰੀ ਹੈ ਵੀ ਮੈਂ ਕੱਢ ਦੇਵਾਂ, ਉਹ ਦਿਖਦਾ ਵੀ ਹੈ ਵੀ ਮੇਰਾ ਹੁਣ ਦਿਖਣ ਲੱਗ ਗਿਆ ਵੀ ਐਨ ਖੁਸ਼ੀ ਜਿਹੀ ਹੋਣ ਲੱਗ ਗਈ ਮੈਨੂੰ ਆਪਣੇ ਆਪ ਨੂੰ ਵੀ ਹਾਂ, ਆਹ ਟੀ-ਸ਼ਰਟ ਮੇਰੇ ਪੂਰੀ ਫਸਦੀ ਤੀ ਇਹ, ਹੈਂ, ਢਿੱਡ ਦੇ ਵਿੱਚ, ਅੱਜ ਇਹ ਹਵਾ ਨਾਲ ਹਿੱਲਦੀ ਹੈ। ਹੈਂ, ਹੋਰ ਜੋਸ਼ ਆਉਂਦਾ, ਮਤਲਬ ਅੰਦਰ ਤੇ ਪੋਜ਼ੀਟਿਵਿਟੀ ਹੁੰਦੀ ਹੈ ਵੀ ਜੇ ਮੈਂ 3 ਕਿਲੋਮੀਟਰ ਤੁਰਦਾ ਤਾਂ ਮੈਂ ਹੁਣ 6 ਕਿਲੋਮੀਟਰ ਤੁਰਾਂ, 6 ਤੇ 7 ਕਰ ਲਵਾਂ। ਹਾਂ, ਇੱਦਾਂ ਮਤਲਬ ਪਸੀਨਾ ਨਿਕਲਣਾ ਜ਼ਰੂਰੀ ਆ। ਤੇ ਆਹ ਚੌਲ ਪਤਾ ਨਹੀਂ ਇਹਨਾਂ ਨੇ ਕਿਆ ਕਰਿਆ ਵਾ, ਉਹ ਕਾਹਤੇ ਉਰੇ ਇਹਨਾਂ ਨੂੰ ਧੁੱਪ 'ਚ ਸੁੱਕਣੇ ਪਾਇਆ ਵਾ। ਚੁੱਲ੍ਹਾ ਵੀ ਨਹੀਂ ਬਾਲਿਆ ਹੈਗਾ, ਕਦੇ ਚੁੱਲ੍ਹਾ ਬਾਲ ਲੈਂਦੇ ਵੀ ਚੱਲ ਚੁੱਲ੍ਹਾ ਹੀ ਬਲਦਾ। ਹਾਂ, ਉੱਥੇ ਹੀ ਖੜੇ ਅਸੀਂ, ਜਾਓ ਇੱਧਰ ਨੂੰ ਨਾ ਆ ਜਿਓ। ਹਾਂ, ਮਿਲੋ ਜੀ ਸੁੱਖੋ ਭੈਣ ਜੀ ਨੂੰ ਮਿਲੋ ਪਹਿਲਾਂ ਤਾਂ।
ਨਹੀਂ। ਕਿਆ ਵੀ ਤੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਚੌਲ ਨਹੀਂ ਤਾਂ ਲਿਆ ਕਟਾ ਕੇ?
ਹਾਂ।
ਦੂਸਰੇ।
ਹਾਂ।
ਉਹ ਫਿਰ ਪੁਰਾਣੇ ਚੌਲ ਇਹਦੇ ਵਿੱਚ ਕੱਢ ਤੇ, ਮੈਂ ਕਿਹਾ ਮਾੜੀ ਜਿਹੀ ਧੁੱਪਾਂ ਲੱਗ ਜੂਗੀ, ਕਈ ਬਰਸਾਤ ਜੇ ਦਾ ਸਲਾਬੇ ਸਲਾਬੇ ਜਿਹਾ ਮੌਸਮ ਆ, ਕਈ ਵਾਰ ਸੁੰਡੀ ਸੰਡੀ ਪੈ ਜਾਂਦੀ ਆ। ਤਾਂ ਵੈਸੇ ਪਈ ਤਾਂ ਹੈ ਨਹੀਂ, ਮੈਂ ਉੱਪਰ ਰੱਖੇ, ਫਿਰ ਤੈਨੂੰ ਪਤਾ ਵੀ ਆ ਟਿਕਦੀ ਆ ਕਿਤੇ, ਹੱਥ ਹੁੱਥ ਮਾਰ ਕੇ ਗੇਰ ਦਿੰਦੀ ਆ, ਤਾਂ ਕਰਕੇ ਮੈਨੂੰ ਉੱਥੇ ਰੱਖਣੇ ਪਏ। ਠੀਕ ਹੈ?
ਤੂੰ ਵੀ ਸਤਿ ਸ੍ਰੀ ਅਕਾਲ ਪਾ ਦੇ।
ਹੁਣ ਆਪਾਂ ਇਹ ਚੌਲ ਵਰਤ ਲੂੰਗੇ, ਬਾਅਦ ਵਿੱਚ ਉਹ ਵਰਤ ਲੂੰਗੇ।
ਓਹੋ।
ਤਾਂ ਕਰਕੇ।
ਪਹਿਲਾਂ ਬੁਲਾ ਕੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਉੱਚੀ ਕਹਿ, ਮੈਂ ਚੱਲਿਆ ਜੀ ਘੁੰਮੀ ਕਰਨ ਅੱਜ।
ਵੈਸੇ ਸਾਡੇ ਵਿੱਕੀ ਦੀ ਟੌਰ ਬੜੀ ਹੈ ਜੀ। ਅੱਜ ਜੈਸਮੀਨ ਮੈਨੂੰ ਅੰਦਰ ਜਾ ਕੇ ਕਹਿੰਦੀ, "ਮੰਮੀ ਛੇਤੀ ਦੇਖ, ਮੰਮੀ ਛੇਤੀ ਦੇਖ।" ਮੈਂ ਉਹਨੂੰ ਖਿੱਚ ਕੇ ਪਈ, ਮੈਂ ਕਿਹਾ, "ਕਿਆ ਹੋ ਗਿਆ ਤੈਨੂੰ?" ਕਹਿੰਦੀ, "ਚਾਚਾ ਕਿੰਨਾ ਸੋਹਣਾ ਲੱਗਦਾ ਹੈ।"
ਨਾ, ਇੱਕ ਗੱਲ ਹੈਗੀ ਆ।
ਵੈਸੇ ਸਲਿਮ ਹੋ ਗਿਆ।
ਵਜ਼ਨ ਤੁਸੀਂ ਆਪਣਾ ਵੀ ਘਟਾਓ, ਮੇਰੇ ਸਲਿਮ ਪਾਣੇ ਨੂੰ ਨਾ ਦੇਖੀ ਜਾਓ। ਸਲਿਮ ਤੁਸੀਂ ਯਾਰ ਸੰਦੀਪ ਵੀ ਹੋ।
ਅਸੀਂ ਤਾਂ ਤੈਨੂੰ ਦੇਖ ਦੇਖ ਕੇ ਭੁੱਲੀ ਜਾਣਾ।
ਹਾਂ, ਆ ਦੇ ਦੋ ਨਾ ਕਾਪੀ। ਤੇ ਬਾਕੀ ਹੁਣ ਸਾਡੇ ਮੇਰੀ ਮੰਮੀ, ਕਰਨ ਦੀ ਨਾਨੀ, ਉਹ ਵੀ ਆਏ ਹੋਏ ਅੰਦਰ। ਸੰਦੀਪ ਰਾਈ ਉੱਥੇ ਹੀ ਬੈਠੇ ਆ, ਗੱਲਾਂ ਬਾਤਾਂ ਦੁੱਖ ਸੁੱਖ ਚੱਲੀ ਜਾਂਦੇ, ਤੁਹਾਨੂੰ ਪਤਾ ਵੀ ਉਹ ਗੱਲਾਂ ਬਾਤਾਂ ਆਪਣੀਆਂ ਲੱਗੇ ਹੋਏ ਕਰਨ। ਤੇ ਹੁਣ ਮੈਂ ਤੁਹਾਨੂੰ ਉਹਨਾਂ ਨਾਲ ਮਿਲਾਉਂਦਾ। ਬਾਕੀ ਆ ਭਾਂਡੇ ਵਿੱਚ ਚੁਕਾਉਂਦਾ, ਉਹਨਾਂ ਨੂੰ ਕਹਿ ਕੇ ਵੀ ਭਾਂਡੇ ਅੰਦਰ ਰੱਖ ਕੇ ਜਾਓ। ਵੀ ਚੱਲ ਬੇਨਤੀ ਤਾਂ ਮੈਂ ਮਹਾਰਾਜ ਨੂੰ ਕਰਤੀ ਵੀ ਹਵਾ ਹਨੇਰੀ ਨਾ ਆਵੇ, ਪਤਾ ਕੁਛ ਨਹੀਂ ਹੁੰਦਾ ਹਵਾ 'ਚ ਕਿਤੇ।
ਹੈਗੇ ਉਰੀ।
ਕਿਤੇ ਆ ਡੋਂਗ ਨੂੰ ਪਤਾ ਚਿੱਬ ਕਿੱਕਣਾ ਪਿਆ ਜੀ ਇਹਨੂੰ, ਆ ਉੱਥੇ ਹੀ ਅਸੀਂ ਜਾਓ ਖੜੇ ਉੱਧਰ ਜੀ। ਇਹ ਡੋਂਗਾ ਪਿਆ ਤਾ ਜੀ ਇੱਥੇ, ਇਹ ਆਏ ਜਾਂ ਹਵਾ ਆਈ, ਇਹਨੇ ਵਿਚਾਰੇ ਨੇ ਗਲੋਟ ਨਹੀਂ ਖਾਧੀ, ਇਹ ਥੱਲੇ ਜਾ ਕੇ ਗਿਰ ਗਿਆ। ਇਹਦੀ ਜਿਹੜੀ ਟੌਰ ਤੀ ਉਹ ਖਤਮ ਹੋ ਗਈ ਵਿਚਾਰੇ ਦੀ। ਹੁਣ ਹੈ ਸਾਲੇ ਹਲਕੇ ਜਿਹੇ ਆ, ਚਿੱਬ ਨਿਕਲ ਵੀ ਜਾਣਾ ਹੈ। ਲੈ, ਗੱਲ ਇੰਨੀ ਕੁ ਤੀ ਬਸ। ਇਹ ਦਿਮਾਗ ਵਰਤਦੀ ਹੀ ਨਹੀਂ ਹੈਗੀ ਇਹਨਾਂ ਨੂੰ। ਮੇਰੇ ਨਾਲ ਮੇਰੇ ਨਾਲ ਲੜਨ ਤੇ ਨਹੀਂ ਫੁਰਸਤ ਇਹਨਾਂ ਨੂੰ।
ਤੈਂ ਵਰਤ ਲਿਆ। ਤੈਂ ਵਰਤ ਲਿਆ ਹੁਣ।
ਹਾਂ, ਮੇਰੇ ਨਾਲ ਲੜਨ ਤੇ ਨਹੀਂ ਫੁਰਸਤ।
ਤੂੰ ਆਈ ਦੁਕਾਨ ਤੇ ਪਹਿਲਾਂ ਜੇ ਜਿੱਦਾਂ ਵਰਤ ਲੈਂਦਾ।
ਓਹੋ, ਮੇਰੇ ਦਿਮਾਗ ਨੇ ਹੁਣ ਕੰਮ ਕਰਿਆ।
ਬਸ ਫਿਰ ਇਹਦਾ ਮਤਲਬ ਵੀ ਸਾਡੀ ਰਹਿਣੀ ਸਹਿਣੀ ਤੇਰੇ ਨਾਲ ਆ, ਤੇਰੀ ਸਾਡੇ ਨਾਲ।
ਚਲੋ ਹੁਣ ਮੈਂ ਅੰਦਰ ਜਾ ਕੇ ਮਿਲਾਉਂਦਾ ਜੀ ਤੁਹਾਨੂੰ। ਗਰਮੀ ਹੈਗੀ ਇੱਕ ਬਹੁਤ, ਚਲ ਕੋਈ ਨਹੀਂ, ਇਹ ਤਾਂ ਨਿਕਲਣੀ ਬਹੁਤ ਜ਼ਰੂਰੀ ਹੈ ਤੇ। ਠੀਕ ਹੈ ਜੀ, ਹੁਣ ਅੰਦਰ ਜਾ ਕੇ ਮਿਲਦੇ ਹਾਂ ਜੀ। ਲਓ ਜੀ, ਮਿਲੋ ਜੀ ਇੱਧਰ।
ਚਾਚੀ ਵਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਨਵੀਰ ਜੀ ਮੇਰੇ ਨਾਲ ਲੱਗ ਗਿਆ।
ਨਾਨੀ ਨੇ ਕੁੱਟਿਆ ਇਹਨੂੰ?
ਨਹੀਂ, ਨਹੀਂ।
ਜਿਹੜਾ ਢਿੱਲਾ ਜਿਹਾ ਹੋਇਆ ਭਲਾ।
ਨਾਨੀ ਨੇ ਕੁੱਟਿਆ ਨਹੀਂ ਹੈਗਾ।
ਹਾਂ।
ਨਾਨੀ ਤਾਂ ਇਹਨਾਂ ਨੂੰ ਕੁੱਟ ਤੋਂ ਬਚਾਉਂਦੀ ਐ।
ਅੱਛਾ।
ਔਰ ਛੋਟੀ ਨੂੰ ਦੇਖ ਲਿਆ ਸਾਜਰੀ। ਨਾਨੀ, ਨਾਨੀ, ਮੇਰੇ ਨੋਨੇ ਕੱਪੜੇ ਪਾ ਦੇ, ਮੈਂ ਨਹਾ ਲਵਾਂ, ਛੀਰ ਵੀ ਪਾ ਦੇ।
ਲੋ, ਇੱਧਰ ਮਿਲੋ ਮੰਮੀ ਨੂੰ ਜੀ।
ਚਾਅ ਹੈ ਬਹੁਤ ਇਹਨਾਂ ਨੂੰ।
ਬੁਲਾ ਮੰਮੀ, ਸਤਿ ਸ੍ਰੀ ਅਕਾਲ ਬੁਲਾ ਦੇ। ਬੈਠੇ ਬੈਠੇ ਬੁਲਾ ਦੋ, ਕੋਈ ਨਹੀਂ, ਖੜੇ ਹੋਣ ਨੂੰ ਕਿਹਾ ਇੱਥੇ। ਹਾਂ। ਕਿਵੇਂ ਸਿਹਤਾਂ ਮੰਮੀ ਤੇਰੀਆਂ?
ਠੀਕ ਹੈ।
ਠੀਕ ਹੈ। ਆ ਲੈ, ਆ ਦੇਖ ਇੱਧਰ ਡਾਕਟਰਨੀ ਆ ਗਈ।
ਨਾਨੀ ਕੋਲੇ ਜਾਂਦੀ ਆ, ਆਈ ਉਹ ਵੀ ਲਾ ਦੋ ਮੇਰੇ ਦਾਈ।
ਇਹ ਨਾਨੀ ਦਾ ਇਹਦੇ ਟ੍ਰੀਟਮੈਂਟ ਕਰਤੇ, ਕਦੇ ਕਦੇ ਕੋਈ ਚੈੱਕ ਦੇ ਦੇ ਯਾਰ, ਕੋਈ ਉਹ ਨਾ।
ਖੋਲ ਕੇ ਲਾਉਣ ਨੂੰ ਫਿਰਦੀ ਆਪਣੇ। ਹੁਣ ਇਹ ਨੀ ਪਤਾ ਕਾਹਦੀ ਇਹ।
ਪਤਾ ਨਹੀਂ ਹੁਣ ਕਾਹਦੀ ਹੋਣੀ, ਇਹ ਤਾਂ ਪਤਾ।
ਗੱਲ ਠੀਕ ਹੈ ਨਾ, ਸਕਿਨ ਨੂੰ ਖਰਾਬ ਕਰ
ਲਾ ਦਿੰਦੇ ਮੇਰੇ, ਲਾ ਦਿੰਦੇ।
ਉਹ ਲਾ ਦੇਣ ਦੇ, ਉਹਨੇ ਰੋਣ ਲੱਗ ਗਈ ਲਾ। ਉਹ ਨਾਨੀ ਕੋਲ ਨੂੰ ਆਏ ਇੰਨੇ ਚਾਅ ਨਾਲ। ਦੇ ਦੇ।
ਲਾ ਦੇਣ ਦੇ, ਲਾ ਦੇ।
ਲੈ ਲੈ ਲਾ, ਲੈ ਲਾ, ਡਾਕਟਰਨੀ ਸਾਹਿਬ ਆ।
ਯਾਰ ਤੂੰ ਤਾਂ ਟਿੱਕ ਕੇ ਖੜ ਜਾ ਇੱਕ ਤਾਂ।
ਆ ਵੀ ਲੈ ਲਾ। ਲੱਜ ਬਣ ਡਾਕਟਰ, ਆਏ ਦੇਖ, ਆਏ।
ਲੈ, ਲੈ, ਇੱਕ ਇੱਕ ਡਾਕਟਰ ਇੱਥੇ।
ਦਵਾਈ ਆ ਗਈ।
ਬਸ।
ਪਿੱਛੇ ਤੇ ਚੱਕਿਆ ਨਾ।
ਉਹ ਨਾ ਮਿੱਟੀ ਕਰ
ਇਹ ਜਿਆਦਾ ਤੇ ਐਨਕਾਂ ਲਾ ਕੇ ਕੁੜੀਆਂ ਆਈਆਂ।
ਇਹ ਤਾਂ ਨਾ ਹਾਏ ਨੀ ਮੇਰੀ ਸੋਹਣੀ ਜਿਹੀ ਧੀ ਲੱਗਦੀ ਹੈ।
ਚੱਲ ਉਹ ਸੜਤੀ ਐ ਇੰਨੇ ਚ।
ਓਏ ਲੈ ਧੀ ਨੇ ਗਿਆ ਧੀ।
ਠੀਕ ਆ ਤੇ ਗਿਆ ਤਾਂ।
ਮੈਨੂੰ ਕਹਿੰਦਾ ਮੈਂ ਅੱਜ ਵੀ ਗੁੱਤ ਕਰ ਲਾਂ। ਤਿਆਰ ਤਾਂ ਤਿਆਰ ਤਾਂ।
ਸਿਰ ਵਾਹੁਣ ਦੇ ਚੱਕਰ ਚ ਕਹਿੰਦਾ।
ਬਈ ਇੱਕ ਗੱਲ ਆ, ਬਰਾਬਰ ਦਾ ਹੋ ਗਿਆ ਜਾ ਰਿਹਾ ਇਹ।
ਹੂੰ।
ਮੈਂ ਮੰਮੀ ਨੂੰ ਕਿਹਾ ਵੀ ਆਪਾਂ ਕਿਰਨ ਕਰਨ ਵਾਸਤੇ ਕੋਈ ਕੁੜੀ ਲੱਭਦੇ ਆ।
ਹਾਂ, ਮੈਂ ਕੋਈ ਬਰਾਬਰ ਦਾ ਗੱਲ ਦੱਸਾਂ, ਗੱਲ ਦੱਸ ਮੇਰੇ ਨਾਲ ਕਿਰਨਾ ਕਿਰਨਾ ਕਰਨ ਵਾਸਤੇ ਦੇਖੋ।
ਹੁਣ ਤੂੰ ਆਈ ਹੋਈ ਆ ਹੈ ਵੀ ਹੁਣ ਤੂੰ ਆਈ ਹੋਈ ਆ, ਨਾਨਕ ਸ਼ੱਕ ਲਾ ਜੀ।
ਅਰੇ
ਹੂੰ।
ਉਹ ਗੱਲ ਸੁਣੋ।
ਜਿਹਨੂੰ ਲਾ ਦੇ ਲਾ ਦੇ, ਠੀਕ ਹੈ।
ਮਾਸੀ, ਮਾਸੀ, ਮੈਂ ਇਹ ਮਾਸੀ, ਮੈਂ ਲੰਬਾ ਕੁਛ ਨਹੀਂ ਹੋਇਆ।
ਆ ਦਵਾਈ ਮਰਚਾਂ ਲੱਗੀ ਪਈ ਆ।
ਆ ਮੂੰਹ ਨੂੰ ਵੀ ਲਾ ਲਈ।
ਹਾਂ।
ਸਾਰੀ ਗੱਲ ਦੱਸਾਂ ਕਾਦੀ ਆ?
ਉਰੇ
ਆ ਦੇਖੋ, ਆ ਫਾਲਤੂ ਚ ਗ੍ਰਿਪ ਚੜੀ ਹੋਈ ਮੈਨੂੰ ਆ।
ਅੱਛਾ, ਹਾਂ, ਬੂਟਾਂ ਨੂੰ।
ਪੈਰ ਮੇਰਾ ਇੰਨਾ ਕਾ ਫਾਲਤੂ ਗ੍ਰਿਪ ਚੜੀ ਹੋਈ, ਤਾਂ ਕਰਕੇ ਆਪਾਂ ਲੰਬੇ ਆ।
ਹੋ ਗਿਆ ਪਿਆ, ਹੋ ਗਿਆ ਪਿਆ।
ਇਹਨੂੰ ਨਾ ਕੋਈ ਚੱਕਰ ਅੱਜ ਕੁੜੀ ਨੂੰ, ਇਹ ਰੀ ਰੀ ਜਿਉ ਕਰੀ ਜਾਂਦੀ।
ਰੋਈਓ ਜਾਂਦੀ।
ਹਾਂ, ਮੈਂ ਸਵੇਰੇ ਹੀ ਨੋਟ ਕਰ ਲਿਆ ਜਾਂ ਮੈਂ
ਚੱਲ ਕੋਈ
ਦੋ ਦਿਨ ਹੋ ਗਏ ਨਾ ਰੋਂਦੀ ਨੂੰ।
ਨਾ ਰਿਹਾੜ ਕਰੀ ਜਾਂਦੀ ਆ।
ਦਵਾਈ ਦੇ
ਕਿਆ ਹੋ ਗਿਆ?
ਆਹ ਬੱਬੂ
ਚਲੋ ਫਿਰ।
ਚਲੋ ਫਿਰ ਚਲੋ।
ਚਲੋ ਚੱਲੀਏ ਫਿਰ।
ਹੁਣ ਕੀ ਕਰਨਾ?
ਹੈ ਨੀ ਬਸ ਉਧਰ ਮੇਰਾ ਕੰਮ ਅੱਛਾ ਚੱਲ।
ਚਲੋ ਆ ਜਾਓ, ਆ ਜਾਓ।
ਨਾਨੀ ਐਨਕਾਂ ਤਾਂ ਹੀ ਲਾਉਣੀ ਆ।
ਤੂੰ ਆਪਣੀਆਂ ਚੱਕ ਲੈ ਭੈਣ, ਫੜ ਲੈ ਭੈਣ।
ਹਾਂ ਹਾਂ ਹਾਂ, ਇੱਧਰ ਤੇ ਤਾਂ ਪੱਛੋਂ ਦਾ ਬੁੱਲਾ ਜਾਂਦਾ, ਸਵਾਦ ਆਉਂਦਾ ਐਨ।
ਜਸਮੀਨਾ, ਹੈਂਗਰ ਅੰਦਰ ਲਾ ਦੇ।
ਹੁਣ ਹੁਣ ਇੱਕ ਨਹੀਂ ਚੱਲਣਾ ਹੈ। ਉਹ ਬੂਬੇ, ਨਾਨੀ ਦੀ ਗੋਦੀ ਚੜ ਜਾ, ਨਾਨੀ ਨੂੰ ਲਿਜਾਣਾ ਨਾਲ। ਹੈਂ ਹੈਂ, ਚੱਲ ਨਾਨੀ ਦੀ ਉਂਗਲੀ ਫੜ ਲੈ ਫਿਰ, ਕਹਿ ਚੱਲ ਨਾਨੀ।
ਚਲੋ ਚਲੋ ਜੀ।
ਚੱਲ।
ਕਿਹਦੀ ਨਾਨੀ ਆ? ਮੇਰੀ ਆ। ਉਤਰ ਜਾ, ਮੇਰੀ ਨਾਨੀ ਆ। ਐ ਮੇਰੇ ਬੱਚੇ ਨੋਈ ਜਾਂਦਾ। ਅੱਛਾ, ਨਾਨੀ ਨੂੰ ਕੀ ਕਿੱਚੀ ਕਰਦੇ?
ਕਿਹਦੀ ਨਾਨੀ? ਕਰਨ ਦੀ ਆ।
ਨਾਨੀ ਨੂੰ ਕੀ ਕਿੱਚੀ ਕਰਦੇ?
ਕਰਨ ਦੀ ਨਾਨੀ ਆ।
ਕਰਨ ਦੀ ਮੇਰੀ ਨਾਨੀ ਆ ਮੇਰੀ। ਮੇਰੀ ਉਤਰ ਜਾ, ਤੂੰ ਉਤਰ ਜਾ, ਮੈਂ ਚੜਨਾ ਗੋਦੀ। ਮੇਰੀ ਛੁੰਦਾ ਨਹੀਂ ਤੈਨੂੰ।
ਦੀਦੀ ਆ ਉਹ ਵੀ ਦੀਦੀ ਹੈ।
ਆਹ ਤੋਂ ਆਹ ਕੱਪੜੇ ਕੌਣ ਲੈ ਕੇ ਆਇਆ? ਆ ਲਓ ਮੰਮੀ, ਬੋਲੋ।
ਤੁਹਾਡਾ ਪਰਸ ਹੈਗਾ ਹੀ ਕੋਲ?
ਪਰਸ ਮੇਰਾ ਮੈਨੂੰ ਪਤਾ ਨਹੀਂ ਹੈਗਾ।
ਦੇਖ ਬਈ, ਇਹ ਪਰਸ ਲੈਣਾ ਜ਼ਰੂਰੀ ਹੈ ਜੀ, ਨਿਆਣਿਆਂ ਨਾਲ ਚੱਲੇ ਆ ਬੁੱਗੇ।
ਨਹੀਂ, ਉਹ ਪੈਂਟ ਦੀ ਜੇਬ 'ਚ ਆ। ਪੈਂਟ ਦੀ ਜੇਬ 'ਚ ਆ, ਉਹਦੇ 'ਚ ਪੈਸੇ ਤਾਂ ਹੈ ਨਹੀਂ। ਬੁੱਗੇ ਬੁੱਗੇ ਵਾਲਾ ਕੋਈ ਚੱਕਰ ਨਹੀਂ ਕੇਸ ਹੈਗਾ, ਉਹਦੇ 'ਚ ਪੈਸੇ ਤਾਂ ਹੈ ਨਹੀਂ।
ਨਿਆਣਿਆਂ ਵਾਲਾ ਘਰ ਆ।
ਨਿਆਣਿਆਂ ਦਾ ਘਰ ਆ ਬੁੱਗੇ।
ਇਹ ਸੰਦੀਪ, ਨਿਆਣਿਆਂ ਵਾਲਾ ਘਰ ਆ।
ਉਹਲੇ ਹੀ ਖੜ ਗਈ ਆਪ ਦਰਵਾਜ਼ੇ ਦੇ।
ਹੁਣ ਪੈਂਟ ਤਾਰੂੰਗੀ।
ਪਰ ਪੈਂਟ ਤਾਰੂੰਗੀ ਨੂੰ ਦੇਖੀ, ਵਿੱਚ ਤਾਂ ਪੈਸੇ ਕੱਢਦੀ ਹੁਣੀ ਖੜੀ ਉਰੀ ਉਰੀ।
ਹੈ ਨਹੀਂ, ਬਟੂਆ ਹੀ ਨਹੀਂ।
ਬਟੂਆ ਮੈਂ ਕਿੱਥੇ ਰੱਖਤਾ ਆਪਣਾ? ਦੇਖੋ, ਮਾਰੋ ਨਹੀਂ, ਇੱਥੇ ਪਿਆ ਹੋਣਾ ਕਿਤੇ।
ਆਈ ਵਾਰ ਨਾ ਵਿੱਕੀ ਪਤਾ ਨਹੀਂ ਕਿੱਥੇ ਲੁਕੋ ਦਿੰਦਾ।
ਉਹ ਮੈਂ ਚੱਕਦੇ ਹੀ ਨਹੀਂ ਬਟੂਏ ਨੂੰ, ਮੇਰਾ ਕਿੱਥੇ ਯਾਦ ਰਹਿੰਦਾ ਉਹ ਲੁਕਾਉਣ ਨੂੰ।
ਫਿਰ ਰਹਿਣ ਦੇ ਨਹੀਂ
ਆ ਕਹਿੰਦੇ ਵੀ ਲੁਕੋਤਾ।
ਤਾਂ ਇਹ ਮੈਂ ਇੱਧਰ ਦਿਖਾ ਦਿਆ ਕਰ।
ਲੈ ਲੈ,
ਤੈਂ ਨੀ ਜਾਣਾ। ਆ ਚੱਲੀ ਤਾਈ।
ਹੈਗਾ ਇੱਕ ਨਾ।
ਇੱਕੇ ਨੋਟ ਆ ਬਾ 500 ਦਾ ਹੀ ਬਹੁਤ ਆ।
ਕੋਈ ਨਾ,
ਇਹੀ 1.25 ਲੱਖ ਨਾਲ ਦਾ ਮੈਨੂੰ।
ਕੋਈ ਗੱਲ ਨਹੀਂ, ਆਪਾਂ ਕਰੋੜ ਦਾ ਬਣਾ ਦੇਣਾ।
ਹੂੰ, ਜਾਂ ਖਰਚਣਾ ਹੀ ਨਹੀਂ, ਇੱਕ ਨਹੀਂ ਪਿਆ ਰਹਿਣਾ ਨੇ ਜੇਬ 'ਚ।
ਉਲਟਾ ਲਾ ਦੇ।
ਹੈ ਇੰਨੇ ਵੀ ਨਹੀਂ ਸੀ ਮਾੜੇ ਜੀ।
ਹੂੰ।
ਨਾ ਖਰਚੇ ਤੇ ਪੈਸੇ ਜ਼ਿਆਦਾ ਆਉਂਦੇ ਨੇ, ਤੈਨੂੰ ਪਤਾ ਨਹੀਂ ਇਹ ਗੱਲ ਦਾ ਜੀ।
ਵਾਹਿਗੁਰੂ ਸਤਿਨਾਮ।
ਲੈ ਮੰਮੀ ਆਪਣੇ ਜਵਾਈ ਨੂੰ ਐ ਕਰੇ ਕਿ ਜੇ ਖਰਚ ਨਾ ਤਾਂ ਹੀ ਲਾਉਣਗੇ।
ਉਹ ਸੰਦੀਪ,
ਹਾਂ, ਤਾਂ ਹੀ
ਜੇ ਜੋੜ ਜੋੜ ਕੇ ਰੱਖੋ ਨਾ ਆਵੇ ਨਹੀਂ।
ਹਾਂ, ਸਹੀ ਗੱਲ ਹੈ।
ਇਹ ਤਾਂ ਖਾ ਲੋ।
ਜੈਸਮੀਨ, ਟਾਕੀਆਂ ਲਾ ਕੇ ਅੰਦਰ।
ਆਈ ਚਲਾਈ ਇਹ ਤਾਂ ਚੱਲਦੀ ਹੋ ਰਹੀ।
ਬਾ ਮੰਮੀ, ਇੱਕ ਨਹੀਂ ਚੱਲੀ ਜਾਵੇ, ਕਿਸੇ ਮੂਹਰੇ ਹੱਥ ਅੱਡਣ ਦੀ ਲੋੜ ਨਾ ਪਵੇ, ਆਈ ਚਲਾਈ ਚੱਲੀ ਜਾਵੇ ਹੀ ਬਹੁਤ ਆ।
ਵਾਹਿਗੁਰੂ ਦੀ ਕਿਰਪਾ ਹੋਵੇ।
ਨਿਆਣਿਆਂ ਲਈ ਕਮਾਉਂਦੇ ਆ, ਨਿਆਣਿਆਂ ਨੂੰ ਖਿਲਾਓ ਪਿਲਾਓ, ਐਸ਼ ਕਰੋ।
ਫਾਸਟ ਫੂਡ ਹੋ ਗਈ।
ਆ ਲੈ ਦੇਖੀ, ਇਹ ਕਹਿੰਦਾ ਜੀ ਮੇਰੀ ਸਲਿਮ ਬਾਡੀ ਹੈ ਤਾਂ ਨਿਆਣੇ ਵੀ ਸਲਿਮ ਹੋ ਜਾਣ।
ਹੋਣਾ ਹੀ ਪੈਣਾ ਉਹ ਤਾਂ, ਹੋ ਕੇ ਹੀ ਸਰਨਾ।
ਪਾਣੀ ਦੀ ਬੋਤਲ ਚੱਕ ਲੈ।
ਉਹਦੇ ਤੈਨੂੰ ਮਾਰਦੀ ਮੁੱਕ, ਪਾਣੀ ਚੱਕ ਲੈ ਫਰਿੱਜ ਚੋਂ। ਹਾਂ, ਚੱਲ ਨਾਨੀ ਦੀ ਗੋਦੀ ਚੜ੍ਹ ਜਾ ਤੂੰ। ਇਹਨੂੰ ਐ ਵੀ ਮੈਨੂੰ ਕਾਹਤੇ ਤੂੰ ਗੋਦੀ ਚੱਕਦਾ ਨਹੀਂ ਹੈਗਾ ਅੱਜ ਕੋਈ ਵੀ।
ਆ ਜਾ।
ਚੱਲ ਮੈਂ ਹਾਂ।
ਇੱਕ ਗੱਲਾਂ ਦੀਆਂ ਗੱਲਾਂ। ਕਰਨ ਵਿੱਕੀ ਸਿੰਘ ਦੀ ਟੌਰ ਪੂਰੀ ਆ।
ਉਹੀ ਮਾਰੀ ਜਾਓ ਮੈਕੋ ਵਾਲੇ ਪੰਪ ਬਿਨਾਂ ਮਤਲਬ ਦੀ ਬਸ।
ਕਰਨ ਵੀਰ ਦੀ ਵੀ ਮੈਂ ਕਿਹਾ।
ਕੋਈ ਇਹਨਾਂ ਨੇ ਇਹ ਦੱਸਤਾ ਮੈਨੂੰ ਆਇਆ ਪਤਾ ਵੀ ਇਹਨਾਂ ਨੇ ਕੋਈ ਤਕੜੀ ਸੱਪ ਕੱਢਣਾ ਜਿਹੜੀ ਇਹ ਲੱਗੇ ਵੇ ਹੁਣ ਗੱਲਾਂ ਕਰਨ ਹੈਗੇ।
ਵਾਹਿਗੁਰੂ।
ਤਾਂ ਲੱਗੇ ਵੇ ਕਰ ਟੌਰ ਟੌਰ।
ਔਰ ਸੁਖਵੀਰ ਸਾਜੀ ਪਈ ਆ ਪੁੱਤ।
ਆ ਚੱਲੀਏ ਆਪਾਂ ਥੱਲੇ ਨੂੰ। ਚੱਲ ਥੱਲੇ ਚੱਲੀਏ, ਥੱਲੇ ਚੱਲੀਏ ਗੱਡੀ ਚ ਸੀਸੇ ਕੋਲ।
ਗੱਡੀ 'ਚ ਬਹਿ ਜਾ, ਗੱਡੀ ਸਟਾਰਟ ਕਰੋ ਚੱਲ ਕੇ।
ਆ ਜਾ, ਚੱਲ, ਕਿਆ ਕਰ ਜਾਂਦੀ ਹੈ?
ਪਾਣੀ ਦੀ ਬੋਤਲ ਲੈਣਾ ਨਿਆਣੇ, ਮੈਂ ਰਸਤੇ 'ਚ 2 ਮਿੰਟ ਬਤਾਇਆ, ਪਾਣੀ ਵੀ ਪੀਣਾ ਤਾਂ ਸੀ।
ਚਲੋ, ਮੈਂ ਕੁੰਡੇ ਲਾਈ ਜਾਂਦੀ ਤੇ ਖੋਲੀ।
ਸੀਸੇ ਸਾਰੇ ਲੱਗੇ ਵੀ ਆ।
ਹਾਂ ਹਾਂ।
ਲਵਾ ਤੇ ਮੈਂ ਜਸਮੀਨ ਤੇ।
ਆਹ ਲਾ ਲੈ ਸਾਹਮਣੇ ਵਾਲਾ।
ਲਾਤੇ ਲਾਤੇ।
ਉਰੀ ਆ ਤੇਰੇ ਵੀਰ ਜੀ, ਉਰੀ ਆ।
ਫੇਰ ਭੀਮ ਦੀਦੀ, ਤੈਨੂੰ ਪਤਾ ਇੱਕ ਵਾਰ ਆਪਾਂ ਫਿਲਮ ਦੇਖਣ ਗਏ ਤੇ ਕਿਹੜੀ ਸੀ ਉਹ?
ਪਿੱਛੇ ਤੇ ਸੀਸੇ ਦੋ ਫੁੱਟੇ ਤੇ ਮੇਨ।
ਉਹਦੇ ਵਾਲੀ, ਉਹ ਗਿੱਪੀ ਗਰੇਵਾਲ ਦੇ ਮੁੰਡੇ ਦੀ ਉਹ ਫਿਲਮ ਤੀ।
ਛਿੰਦੇ ਵਾਲੀ, ਪਤਾ ਨਹੀਂ ਕਿਹੜੀ।
ਵਾਲੀ, ਛਿੰਦਾ ਛਿੰਦਾ ਨੋ ਪਾਪਾ।
ਹੂੰ।
ਬਈ ਬਾਮੀ ਬੱਚੇ ਤੇ ਕੁਛ ਨਹੀਂ ਹੈਗੀ ਜਾਂਦੀ, ਤਿੰਨ ਸੀਸੇ ਭੰਨੇ।
ਹਾਂ।
ਮੰਮੀ, ਤੈਂ ਕਿਆ ਕਹਿਣਾ ਵੀ ਤਿੰਨ ਸੀਸੇ ਫੁੱਟੇ ਕਿਵੇਂ, ਜਿਹੜਾ ਬਾਥਰੂਮ ਦਾ ਦਰਵਾਜ਼ਾ ਤਾਂ ਉਹ ਤਾਂ ਥੱਲੇ ਹੀ ਗਿਆ ਤਾਂ।
ਉਹਦਾ ਉੜ ਗਿਆ ਦਾ।
ਉੱਤੇ ਹਵਾ ਜ਼ਿਆਦਾ ਲੱਗਦੀ ਹੈ।
ਥੱਲੇ ਹੀ ਉੜ ਗਿਆ।
ਥੱਲੇ ਗਿਰਿਆ ਪਿਆ। ਮੰਮੀ, ਅਸੀਂ ਕਹੀ ਜਾਵੇ, ਹਾਏ ਮਾਰਾ ਸਾਡਾ ਦਰਵਾਜ਼ਾ ਕਿੱਥੇ ਗਿਆ? ਮੈਂ ਨਹੀਂ ਪਤਾ ਥੱਲੇ ਪਿਆ।
ਮੇਰੀ ਨੇ ਚੱਕਰ ਮਾਰਿਆ ਉੱਪਰ।
ਟਾਪਾ ਵੀ ਥੱਲੇ। ਮੰਮੀ, ਆਈ ਬਹੁਤ ਨਹੀਂ ਰਹੀ ਆ।
ਹਵਾ ਵੀ ਜ਼ਿਆਦਾ।
ਚਲੋ ਠੀਕ ਆ ਜੀ, ਹੁਣ ਤੁਹਾਨੂੰ ਅੱਗੇ ਚੱਲ ਕੇ ਮਿਲਾਂਗੇ। ਵੱਡੇ ਭਾਗ ਸਾਡੇ ਤੇ ਤੁਹਾਡੇ ਜੀ, ਜਿਹੜੇ ਇਸ ਟਾਈਮ ਵੀਡੀਓ ਦੇਖ ਰਹੇ ਆ, ਜੋ ਬਾਬਾ ਜੀ ਦੇ ਦਾਊਂ ਸਾਹਿਬ ਦੇ ਦਰਸ਼ਨ ਕਰਨ ਨੂੰ ਮਿਲ ਗਏ ਅੱਜ। ਸਾਡਾ ਤਾਂ ਹੋ ਗਿਆ ਜੀ ਸਪੈਸ਼ਲ ਸੰਡੇ। ਤੇ ਜੈਸਮੀਨ ਗਈ ਹੈ ਜੀ ਉੱਧਰ ਉਹ ਸਾਹਮਣੇ ਪ੍ਰਸ਼ਾਦ ਲੈਣ ਜੀ, ਤੇ ਬਾਕੀ ਫੈਮਿਲੀ ਸਾਡੀ ਐਂ ਖੜੀ ਕਿ ਨਾ ਕੱਲੇ ਕੱਲੇ ਜੇ। ਕੱਲੇ ਕੱਲੇ ਜਗ੍ਹਾ ਨੂੰ ਖੜੇ
ਉਹੀ ਆ।
ਉਈਓ ਮਤਲਬ ਹੈ।
ਉਹੀ ਆ ਕਰ ਗਈ।
ਧੁੱਪ ਬਹੁਤ ਆ, ਦਿਮਾਗ ਕੰਮ ਜਾਂ ਨਹੀਂ ਕਰਦਾ। ਭਾਦੋ ਆ, ਭਾਦੋ ਚ ਜੱਟ, ਜੇ ਜੱਟਾਂ ਨੂੰ ਫਰਕ ਪੈਂਦਾ ਤਾਂ ਜੱਟੀਆਂ ਨੂੰ ਵੀ ਪੈਣੀ ਹੈ ਨਾਲ।
ਸਾਹ ਹੋ ਜਾਂਦੇ ਨੇ।
ਹਾਂ।
ਚੱਲ ਬਾਬਾ ਕਰੂ ਕਿਰਪਾ। ਐਂ ਤਾਂ ਬੱਦਲ ਜਿਹਾ ਤੁਰੇ ਹੋਏ ਆ, ਉਹ ਛਾਵਾਂ 'ਚ ਹੀ ਕਰ ਦੇਵੇ ਪਰ ਮੀਂਹ ਨਾ ਪਵੇ।
ਹਾਂ, ਇਹ ਤਾਂ ਹੈ।
ਹਾਂ, ਚਲੋ ਜੀ, ਹੁਣ ਕਰਿਓ ਤੁਸੀਂ ਵੀ ਨਾਲ ਦਰਸ਼ਨ ਮੇਲੇ। ਵੈਸੇ ਅੰਦਰ ਵੀਡੀਓ ਬਣਾਉਣੀ ਹੈ ਤਾਂ ਮਨਾ, ਅੰਦਰ ਵੀਡੀਓ ਬਣਾਉਣੀ।
ਲੈ ਲਓ, ਲੈ ਲਓ, ਕੋਈ ਨਾ।
ਚਲੋ ਚਲੋ ਚਲੋ, ਲੋ ਵਾਹਿਗੁਰੂ ਦਾ ਨਾਮ।
ਕਿਰਪਾ ਰੱਖਿਓ। ਉਹਨੇ ਅਰਦਾਸ ਜਿਵੇਂ ਆਪਾਂ ਪੜ੍ਹਨੇ ਆ ਨਾ ਜੀ, ਨਾ ਵਿਸਰੀ ਨਾ ਵਿਸਾਰੀ ਨਾ ਤੂੰ ਭੁੱਲੀ ਨਾ ਭੁਲਾਵੀਂ। ਜੀ ਨਾ ਵਿਸਰੀ ਨਾ ਵਿਸਾਰੀ ਨਾ ਤੂੰ ਭੁੱਲੀ ਨਾ ਭੁਲਾਵੀਂ, ਨਾ ਭੁਲਾਵੀਂ, ਨਾ ਭੁਲਾਵੀਂ, ਨਾ ਭੁਲਾਵੀਂ, ਨਾ ਭੁਲਾਵੀਂ, ਨਾ ਭੁਲਾਵੀਂ ਦਾਤਿਆ। ਮਹਾਰਾਜ ਕਿਰਪਾ ਰੱਖਿਓ। ਕੀ ਪੜਿਓ? ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਪੜੋ ਜੀ।
ਹੱਥ ਸਿਰ ਤੇ
ਰੱਖਿਓ। ਫਿਰ ਪੜੋ ਜੀ। ਹੱਥ
ਡੋਲ ਨਾ ਜਾਵਾਂ,
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ,
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ।
ਇਹ ਨਹੀਂ ਹਟੀ ਟਿੱਡੀ ਜੀ, ਕਿਆ ਲਿਆਈ ਆ? ਕਿੱਕਣਾ ਵੱਜਦਾ ਇਹ? ਲੈ।
ਜਿੰਨਾ ਕੁ ਜ਼ੋਰ ਲਾਤਾ। ਹਾਂ, ਚਲੋ।
ਚਲੋ, ਚਲੋ। ਕਿਆ ਕਹਿੰਦੀ ਹੈ? ਹਾਂ?
ਹੈਂ? ਪਹਿਲਾਂ ਦੱਸ ਬੰਮਨ ਬੋਲ ਕੇ।
ਕਿਆ ਕਹਿੰਦੇ? ਕਹਿੰਦੀ ਹੋਰ ਦੇ ਦੇ ਪੈਸੇ ਵੀ ਹੋਰ ਲਿਆ।
ਲੈ। ਵਾਹਿਗੁਰੂ। ਬਸ ਥੱਕ ਗਿਆ। ਅੱਛਾ, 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 ਬਹਿ ਜਾਓ, ਬਹਿ ਜਾਓ, ਬਹਿ ਜਾਓ। ਵਾਹਿਗੁਰੂ ਸਤਿ। ਕਿਆ ਹੋ ਗਿਆ? ਕਿਆ ਹੋ ਗਿਆ?
ਸਿਰ ਪਰ ਦੇ ਦੋ, ਰੱਖਦੀ ਤਾਂ ਹੈ ਨਹੀਂ।
ਲੈ ਬੰਨ੍ਹ ਲਾ ਪੁੱਤ, ਓਏ।
ਬੰਨ੍ਹਣਾ ਤਾਂ ਪੈਣਾ, ਚਾਹੇ ਰੱਖੇ ਚਾਹੇ ਨਾ।
ਆ ਦੇ ਕਿੰਨਾ
ਬਾਬਿਆਂ ਦੇ ਨਹੀਂ ਨੰਗੇ ਸਿਰ ਜਾਣਾ।
ਹਾਂਜੀ, ਹਾਂਜੀ, ਉਹ ਬਾਬਾ ਜੀ ਖੜੇ ਆ, ਕਹਿੰਦੇ ਸਿਰ ਢੱਕ ਕੇ ਆਓ।
ਕਟਾਈ ਹੋਊਗੀ।
ਉਹ ਦੇਖੋ ਬਾਬਾ ਜੀ, ਵਾਹਿਗੁਰੂ ਕਿੱਥੇ ਆ?
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਨੰਗੇ ਸਿਰ ਨਹੀਂ ਵਾਹਿਗੁਰੂ ਕਰੀਦਾ। ਆਪੇ ਤਾਂ ਤੂੰ ਕਹਿਣਾ ਹੁੰਦਾ। ਉੱਥੇ ਹਵਾ, ਪੱਖੇ ਥੱਲੇ ਬਿਠਾ ਦੂੰ। ਪਲੀਜ਼ ਪੁੱਤ, ਪਲੀਜ਼।
ਤੂੰ ਮੈਨੂੰ ਜ਼ਿਆਦਾ ਥੱਕਿਆ ਹੋਇਆ ਲੱਗਦਾ ਥੋੜਾ ਜਿਹਾ। ਹੈਂ? ਕਿਆ ਕਹਿੰਦਾ?
ਜ਼ਿਆਦਾ ਖਾ ਲੈ ਚੌਲੇ ਨੇ।
ਅੱਛਾ।
ਓਹੋ।
ਕਿਆ ਹੋ ਗਿਆ? ਅੱਛਾ, ਰੀਤ ਨੂੰ ਚੱਕ ਕੇ ਲੈ ਕੇ ਆਇਆ ਇਹ।
ਆ ਕੰਨ ਪਾੜ।
ਉਸ ਤਾਂ ਕਹਿੰਦੇ ਚੌਲੇ ਜ਼ਿਆਦਾ ਖਾ ਲਏ।
ਲੈ। ਹੋਰ ਦਵਾ ਲਾ ਇਹਨੂੰ।
ਕੀੜੇ ਕੱਢਤੇ ਮੇਰੇ ਕੰਨ।
ਆਹ ਦੇਖ, ਇੱਕ ਛੋਟਾ ਜਿਹਾ ਕਾਕਾ ਆਉਂਦਾ ਇੱਕ।
ਪਿੱਛੇ ਆਉਂਦੀ।
ਆ ਦੇ ਯਾਰ।
ਕਿਵੇਂ ਦੇਖਦੀ ਹੈ ਸ਼ੁਭ?
ਕਿਰਪਾ ਰੱਖਿਓ। ਉਹਨੇ ਅਰਦਾਸ ਜਿਵੇਂ ਆਪਾਂ ਪੜ੍ਹਨੇ ਆ ਨਾ ਜੀ, ਨਾ ਵਿਸਰੀ ਨਾ ਵਿਸਾਰੀ, ਨਾ ਤੂੰ ਭੁੱਲੀਂ ਨਾ ਭੁਲਾਵੀਂ।
ਜੀ ਨਾ ਵਿਸਰੀ ਨਾ ਵਿਸਾਰੀ ਨਾ ਤੂੰ ਭੁੱਲੀ ਨਾ ਭੁਲਾਵੀਂ, ਨਾ ਭੁਲਾਵੀਂ, ਨਾ ਭੁਲਾਵੀਂ, ਨਾ ਭੁਲਾਵੀਂ, ਨਾ ਭੁਲਾਵੀਂ ਦਾਤਿਆ। ਮਹਾਰਾਜ ਕਿਰਪਾ ਰੱਖਿਓ। ਕੀ ਪੜ੍ਹਿਓ? ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਪੜ੍ਹੋ ਜੀ।
ਹੱਥ ਸਿਰ ਤੇ
ਰੱਖਿਓ। ਫਿਰ ਪੜ੍ਹੋ ਜੀ। ਹੱਥ
ਡੋਲ ਨਾ ਜਾਵਾਂ।
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ।
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ।
ਕਿਤੇ।
ਨਾਨਕ ਨਾਮ।
ਕੋਈ ਸ਼ਬਦ ਸੁਣਾ ਦੋ।
ਓ ਚਿੱਟੇ ਵਾਜਾਂ ਵਾਲਾ ਨੀ, ਸ਼ਾਹੀ ਤਾਜਾਂ ਵਾਲਾ ਨੀ, ਆਇਆ ਭਾਗ ਪਟਨੇ ਨੂੰ ਲਾਉਣ ਲਈ, ਤੇਰੇ ਗੁੰਡ ਕੇ ਆਏ ਉਹਦੇ ਪਾਉਣ ਲਈ। ਕਲਗੀ ਚਮਕਦੀ ਜੀ, ਬਿਜਲੀ ਚਮਕਦੀ, ਓ ਕਲਗੀ ਚਮਕਦੀ, ਜਾਂ ਬਿਜਲੀ ਚਮਕਦੀ, ਆਇਆ ਦੁਖੀਆਂ ਦਾ ਦਰਦ ਵੰਡਾਉਣ ਲਈ, ਤੇਰੇ ਦਿਲ ਤੇ ਲਿਆ ਉਹਦੇ ਪਾਉਣ ਲਈ। ਉਹ ਚਿੱਟੇ ਵਾਜਾਂ ਵਾਲਾ ਨੀ, ਜੈ ਜੈਕਾਰ ਕਰੀ।
ਸੁਣਾਓ, ਸੁਣਾਓ, ਸੁਣਾਓ।
ਚਿੱਟੇ ਵਾਜਾਂ ਵਾਲਾ ਨੀ, ਸ਼ਾਹੀ ਜਹਾਜ਼ਾਂ ਵਾਲਾ ਨੀ। ਆਖਾਂ ਧੰਨ ਧੰਨ ਨੀ ਉਹ ਗੁਜਰੀ ਦਾ ਚੰਨ ਨੀ। ਆਖਾਂ ਧੰਨ ਧੰਨ ਨੀ ਮਾਤਾ ਗੁਜਰੀ ਦਾ ਚੰਨ ਨੀ। ਆਇਆ ਭੁੱਲਿਆਂ ਨੂੰ ਰਸਤੇ ਪਾਉਣ ਲਈ, ਤੇਰੇ ਗੁੰਡ ਕੇ ਲਿਆਏ ਉਹਦੇ ਪਾਉਣ ਲਈ। ਆਖਦਾ ਕਲੈਰੀ ਨੀ ਉਹ ਦੁਸ਼ਟਾਂ ਦਾ ਵੈਰੀ ਨੀ। ਆਖਦਾ ਕਲੈਰੀ ਨੀ ਉਹ ਦੁਸ਼ਟਾਂ ਦਾ ਵੈਰੀ ਨੀ। ਆਏ ਕਵੀ ਕਲੈਰੀ ਗਾਉਣ ਲਈ, ਤੇਰੇ ਗੁੰਡ ਕੇ ਲਿਆਏ ਉਹਦੇ ਪਾਉਣ ਲਈ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਠੀਕ ਆ ਬਾਪੂ ਜੀ, ਫੇਰ ਮਿਲਾਂਗੇ।
ਚੜ੍ਹਦੀ ਕਲਾ।
ਚੜ੍ਹਦੀ ਕਲਾ ਚ ਰਹੋ, ਚੜ੍ਹਦੀ ਕਲਾ ਚ। ਵਧੀਆ। ਮੰਮੀ ਰਹੀ ਤੇਰੇ।
ਉਧਰ ਚਲੇ ਗਏ ਮੇਰੇ ਖਿਆਲ।